ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਮੇਰੇ ਇਸ YouTube channel ਤੇ ਅੱਜ ਜੋ ਮੁਲਾਜ਼ਮਾਂ ਦੀਆਂ ਵੱਖ-ਵੱਖ ਮੰਗਾਂ ਰੱਖੀਆਂ ਗਈਆਂ ਨੇ, ਉਹਨਾਂ ਦੇ ਵਿੱਚੋਂ ਪਹਿਲੀ ਮੰਗ ਹੈ ਕਿ ਪੰਜਾਬ ਸਰਕਾਰ ਦੇ ਡੀਏ ਦੇ ਵਿੱਚ ਵਾਧਾ ਕਦੋਂ ਕਰ ਸਕਦੀ ਹੈ ਤੇ ਕਿੰਨਾ ਪਰਸੈਂਟ ਲਾਗੂ ਕਰ ਸਕਦੀ ਹੈ, ਉਸ ਬਾਰੇ ਮੈਨੂੰ ਜਾਣਕਾਰੀ ਦਿਓ ਜੀ।
ਮਾਨ ਸਰਕਾਰ ਵੱਲੋਂ ਮੁਲਾਜ਼ਮ ਮੰਗ ਕਰਦੇ ਆ ਵੀ ਡੀਏ ਦੇ ਵਿੱਚ ਘੱਟੋ ਘੱਟ 16% ਵਾਧਾ ਕੀਤਾ ਜਾਵੇ। ਪੰਜਾਬ ਸਰਕਾਰ ਦੇ ਮੁਲਾਜ਼ਮ ਡੀਏ 42% ਆ, ਕੇਂਦਰ ਸਰਕਾਰ ਦੇ ਮੁਲਾਜ਼ਮ ਡੀਏ 58% ਆ, 16% ਦਾ ਬਹੁਤ ਵੱਡਾ ਫਰਕ ਆ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਵੀ ਮੀਟਿੰਗ ਹੋਈ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਤਾਂ ਸਾਂਝੇ ਫਰੰਟ ਦੇ ਆਗੂਆਂ ਦੀਆਂ ਕਈ ਮੀਟਿੰਗਾਂ ਹੋਈਆਂ, ਕਿਉਂਕਿ ਮਾਨ ਸਰਕਾਰ ਵੱਲੋਂ 2025 ਦੇ ਵਿੱਚ ਡੀਏ ਦੇ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ। ਚਾਹੇ ਪਹਿਲਾਂ ਕਾਂਗਰਸ ਸਰਕਾਰ ਰਹੀ ਜਾਂ ਅਕਾਲੀ ਰਿਹਾ ਹੈ, ਪਰ ਹਰ ਸਾਲ ਡੀਏ ਵਿੱਚ ਵਾਧਾ ਹੁੰਦਾ ਰਿਹਾ। ਪਰ ਜਦੋਂ ਦੇਸ਼ ਆਜ਼ਾਦ ਹੋਇਆ, ਇਹ ਪਹਿਲੀ ਵਾਰ, ਇਹ ਮਾਨ ਸਰਕਾਰ ਪਹਿਲੀ ਵਾਰ ਆ ਜਿਹੜੀ ਪੰਜਾਬ ਦੇ ਵਿੱਚ ਇਹਨਾਂ ਡੀਏ ਵਿੱਚ ਵਾਧਾ ਨਹੀਂ ਕੀਤਾ। ਅਸੀਂ ਮੰਗ ਕਰਦੇ ਹਾਂ ਵੀ ਪੰਜਾਬ ਸਰਕਾਰ ਦੇ ਮੁਲਾਜ਼ਮ ਡੀਏ ਵਿੱਚ 16% ਵਾਧਾ ਕੀਤਾ ਜਾਵੇ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ 17,000 ਕਰੋੜ ਰੁਪਇਆ ਜੋ ਏਰੀਅਰ ਬਣਦਾ ਪੇ ਕਮਿਸ਼ਨ ਦਾ, ਜਿਸ ਤਰ੍ਹਾਂ ਡੀਏ ਲੇਟ ਹੋਇਆ, ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ 2026 ਵਿੱਚ ਜੋ ਪੰਜਾਬ ਸਰਕਾਰ ਆ ਮੁਲਾਜ਼ਮ ਡੀਏ ਵਿੱਚ 3 ਜਾਂ 4% ਵਾਧਾ ਕਰ ਸਕਦੀ ਆ।
ਮੁਲਾਜ਼ਮਾਂ ਦਾ ਜੋ ਕਿ ਪੇ ਕਮਿਸ਼ਨ ਦਾ ਏਰੀਅਰ ਹੈ, ਕਿੰਨਾ ਪਰਸੈਂਟ ਲਾਗੂ ਕਰ ਸਕਦੀ ਹੈ ਤੇ ਕਦੋਂ ਲਾਗੂ ਕਰ ਸਕਦੀ ਹੈ, ਉਸ ਬਾਰੇ ਮੈਨੂੰ ਜਾਣਕਾਰੀ ਦਿਓ।
ਛੇਵੇਂ ਪੇ ਦਾ ਏਰੀਆ ਲਗਭਗ 18,000 ਕਰੋੜ ਤੋਂ ਉੱਪਰ ਬਣਦਾ, 5.5 ਸਾਲ ਦਾ ਏਰੀਅਰ ਆ, ਕਿਉਂਕਿ ਚਾਹੇ ਕੋਈ ਰਿਟਾਇਰਮੈਂਟ ਹੋਏ ਸਾਥੀ ਆ ਜਾਂ ਰੈਗੂਲਰ ਮੁਲਾਜ਼ਮ ਆ, ਇਹ ਏਰੀਅਰ ਸਭ ਨੂੰ ਮਿਲਣਾ। ਹਰ ਇੱਕ ਨੂੰ ਆਸ ਹੁੰਦੀ ਆ ਵੀ ਜਦੋਂ ਪੇ ਦਾ ਏਰੀਅਰ ਮਿਲੂਗਾ, ਅਸੀਂ ਪਲਾਟ ਲੈ ਲਾਂਗੇ ਜਾਂ ਕੋਠੀ ਪਾ ਲਾਂਗੇ ਜਾਂ ਕਿਸੇ ਬੱਚੇ ਦਾ ਵਿਆਹ ਕਰ ਦਾਂਗੇ, ਪਰ ਮਾਨ ਸਰਕਾਰ ਵੱਲੋਂ ਏਰੀਅਰ ਨਹੀਂ ਦਿੱਤਾ ਗਿਆ, ਜਿਸ ਨੂੰ ਲੈ ਕੇ ਮੁੱਖ
ਇਹ ਬਹੁਤ ਵੱਡੀ ਮੰਗ ਆ ਜੀ। 5.5 ਸਾਲ ਦਾ ਏਰੀਅਰ ਰਹਿਣਾ ਪੰਜਾਬ ਸਰਕਾਰ ਨੂੰ ਬਕਾਇਆ ਲਗਭਗ 18,000 ਕਰੋੜ ਤੋਂ ਉੱਪਰ ਬਣਦਾ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਜਾਂ ਜੋ ਸਬ ਕਮੇਟੀ ਬਣੀ ਉਹਨਾਂ ਨਾਲ ਕਈ ਮੀਟਿੰਗਾਂ ਹੋਈਆਂ ਵੀ ਜੋ ਛੇਵੇਂ ਪੇ ਦਾ ਏਰੀਅਰ 18,000 ਕਰੋੜ ਰੁਪਇਆ ਬਣਦਾ ਵੀ ਜਲਦ ਦਿੱਤਾ ਜਾਵੇ, ਪਰ ਮਾਨ ਸਰਕਾਰ ਲਾਰੇ ਲਾ ਕੇ ਟਾਈਮ ਪਾਸ ਕਰ ਰਹੀ ਆ। ਆਉਣ ਵਾਲੇ ਸਮੇਂ ਵਿੱਚ ਹੋ ਸਕਦਾ ਵਾ ਵੀ ਮਾਨ ਸਰਕਾਰ ਡੀਏ ਵਾਧਾ ਜੋ ਏਰੀਅਰ ਸੰਬੰਧੀ ਕੋਈ ਫੈਸਲਾ ਕਰ ਸਕਦੀ ਹੈ। ਹਾਂਜੀ ਮੈਡਮ।
ਜੋ ਕਿ ਪੰਜਾਬ ਸਰਕਾਰ ਪੈਨਸ਼ਨਾਂ ਨੂੰ ਕਿੰਨਾ ਫੈਕਟਰ ਪਰਸੈਂਟ ਦੇ ਸਕਦੀ ਹੈਗੀ ਹੈ ਤੇ ਇਹ ਪੈਨਸ਼ਨ ਕਦੋਂ ਤੋਂ ਲਾਗੂ ਕਰ ਸਕਦੀ ਹੈ, ਉਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ।
ਰਿਟਾਇਰਮੈਂਟ ਸਾਥੀ ਦੀ ਵੱਡੀ ਮੰਗ ਸੀ ਕਿ ਜੋ ਫੈਕਟਰ 2.59 ਦੀ।